ਇਹ ਉੱਨੀ ਸੌ ਇਕਾਨਵੇਂ ਦੀ ਗੱਲ ਹੈ। ਮੈਂ ਸਕੂਲੋਂ ਆ ਕੇ ਟਿਊਸ਼ਨਾਂ ਵੀ ਕਰਿਆ ਕਰਦਾ ਸੀ। ਦੁਪਹਿਰੇ ਢਾਈ ਕੁ ਵਜੇ ਦੀ ਗੱਲ ਹੈ, ਲੇਟਿਆ ਹੋਇਆ ਮੈਨੂੰ ਆਵਾਜ਼ ਆਈ ਉੱਚੀ, ਬੰਦਾ ਕੋਈ ਨਹੀਂ ਮੈਨੂੰ ਦੱਸਿਆ, ਟਿਊਸ਼ਨਾਂ ਬੰਦ ਕਰ ਦਿਓ। ਇਹ ਆਵਾਜ਼ ਆਈ, ਆਵਾਜ਼ ਬੰਦ ਹੋ ਗਈ। ਮੈਂ ਕਿਹਾ ਵੀ ਕੋਈ ਦਰਗਾਹੀ ਹੁਕਮ ਹੈ। ਬੱਚੇ ਸ਼ਾਮ ਨੂੰ, ਇਹ ਪੰਦਰਾਂ ਸਤੰਬਰ ਉੱਨੀ ਸੌ ਇਕਾਨਵੇਂ ਦੀ ਗੱਲ ਹੈ, ਮੈਂ ਉਹਨਾਂ ਨੂੰ ਕਿਹਾ, ਭਾਈ ਮੈਨੂੰ ਨਾ ਦਰਗਾਹੀ ਹੁਕਮ ਹੋ ਗਿਆ ਤੇ ਮੈਂ ਟਿਊਸ਼ਨ ਬੰਦ ਕਰ ਰਿਹਾ, ਤੀਹ ਸਤੰਬਰ ਤੱਕ ਮੈਂ ਤੁਹਾਡੇ ਤੋਂ ਪੈਸੇ ਲਏ ਹੋਏ ਹਨ, ਇਸ ਲਈ ਇੱਕ ਅਕਤੂਬਰ ਤੋਂ ਆਪਣਾ ਕੋਈ ਹੋਰ ਟੀਚਰ ਲੱਭ ਲਿਓ।
waheguru.
ਨਹੀਂ ਜੀ, ਸਾਡਾ ਥੋੜ੍ਹੇ ਸਿਲੇਬਸ ਰਹਿਣਾ ਪਏ। ਮੈਂ ਮੈਨੂੰ ਤਾਂ ਦਰਗਾਹੀ ਹੁਕਮ ਹੋ ਗਿਆ। ਕਹਿੰਦੇ ਉਹ ਕੀ ਹੁੰਦਾ? ਮੈਂ ਉਹ ਤੁਹਾਨੂੰ ਨਹੀਂ ਸਮਝ ਆਉਣੀ, ਤੁਸੀਂ ਬੱਚਿਓ, ਇਹ ਤੁਹਾਡੀ ਸਮਝ ਤੋਂ ਉੱਪਰ ਦੀਆਂ ਬਾਤਾਂ ਨੇ। ਚਲੋ ਮੈਂ ਟਿਊਸ਼ਨ ਬੰਦ ਕਰ ਦਿੱਤੀ। ਮੈਂ ਕਿਹਾ ਵੀ ਪਾਠ ਤੇ ਮੈਂ ਪਹਿਲਾਂ ਵੀ ਕਰਦਾ ਸੀ, ਮੇਰੇ ਕੋਲ ਪੋਥੀਆਂ ਸਨ, ਵੀ ਪਤਾ ਨਹੀਂ ਹੁਣ ਅਗਲਾ ਕੀ ਹੁਕਮ ਆਏਗਾ। ਗਿਆਰਾਂ ਫਰਵਰੀ ਉੱਨੀ ਸੌ ਬਾਨਵੇਂ ਨੂੰ ਮੈਨੂੰ ਫਿਰ ਇਸੇ ਤਰ੍ਹਾਂ ਫਿਰ ਆਵਾਜ਼ ਸੁਣਾਈ, ਇਸੇ ਰੂਮ 'ਚ, ਇਸੇ ਬੈੱਡ ਤੇ ਫਿਰ ਆਵਾਜ਼ ਸੁਣਾਈ ਦਿੱਤੀ ਕਿ ਤੁਸੀਂ ਗੁਰੂ ਗ੍ਰੰਥ ਸਾਹਿਬ ਘਰ ਲੈ ਕੇ ਆਓ।